ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Pro Punjabi, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਜਿੱਥੇ ਕਿਸਾਨੀ ਸੰਘਰਸ਼ ਨੂੰ ਸਮਰਥਨ ਦੇਣ ਲਈ ਤਰ੍ਹਾਂ ਤਰ੍ਹਾਂ ਦੀਆਂ ਜਥੇਬੰਦੀਆਂ ਵੱਲੋਂ ਜਿਹੜਾ ਵੱਡਾ ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਹੀ ਕਾਂਗਰਸ ਪਾਰਟੀ ਵੱਲੋਂ ਵੀ ਇੱਕ ਕਿਸਾਨਾਂ ਦੀ ਬਾਂਹ ਫੜਦਿਆਂ ਇੱਕ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਪਿਛਲੇ ਦਿਨੀ ਕਾਂਗਰਸ ਪਾਰਟੀ ਵੱਲੋਂ ਜਿਹੜਾ ਇੱਕ ਵੱਡਾ ਵਿਸ਼ਾਲ ਕੈਂਡਲ ਮਾਰਚ ਹੈ ਜਿਹੜਾ ਉਹ ਵੀ ਕੀਤਾ ਗਿਆ ਸੀ ਤੇ ਅੱਜ ਦੁਬਾਰਾ ਫਿਰ ਹਲਕਾ sardulgarh ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਮਾਨਸਾ ਦੇ ਚੇਅਰਮੈਨ ਬਿਕਰਮਜੀਤ ਸਿੰਘ ਮੋਫਰ ਦੀ ਅਗਵਾਈ ਦੇ ਵਿੱਚ ਹੈ ਜਿਹੜਾ ਵਿਸ਼ਾਲ ਟਰੈਕਟਰ ਮਾਰਚ ਹੈ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਕੀਤਾ ਜਾ ਰਿਹਾ ਹੈ, ਕਿਉਂਕਿ ਪਿਛਲੇ ਦਿਨੀ ਜਿਹੜਾ ਸ਼ੁਭਕਰਨ ਮੁੰਡਾ ਸੀ, ਨੌਜਵਾਨ ਸੀ ਪਿੰਡ ਬੱਲੋ ਦਾ, ਉਸ ਦਾ ਜਿਹੜਾ ਹਰਿਆਣਾ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਗੋਲੀ ਚਲਾ ਕੇ ਜਿਹੜਾ ਕਤਲ ਕਰ ਦਿੱਤਾ ਗਿਆ ਸੀ, ਉਸ ਦੇ ਰੋਸ ਵਜੋਂ ਅਤੇ ਕਿਸਾਨਾਂ ਨੂੰ ਸਮਰਥਨ ਦੇਣ ਦੇ ਹੱਕ ਦੇ ਵਿੱਚ ਅੱਜ ਜਿਹੜਾ ਵਿਸ਼ਾਲ ਟਰੈਕਟਰ ਮਾਰਚ ਕੀਤਾ ਜਾ ਰਿਹਾ। ਆਪਣੇ ਨਾਲ ਬਿਕਰਮਜੀਤ ਸਿੰਘ ਮੋਫਰ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ, ਜਾਣਾਂਗੇ ਅੱਜ ਬਾਰੇ। ਹਾਂਜੀ, ਕੀ ਇਹ ਰੋਡ ਸ਼ੋਅ ਅੱਜ ਟਰੈਕਟਰ ਮਾਰਚ ਜਿਹੜਾ ਕੀਤਾ ਜਾ ਰਿਹਾ, ਇਹ ਕੀ ਕਾਰਨ ਹੈ, ਕਿਉਂ ਕੀਤਾ ਜਾ ਰਿਹਾ?
ਅਸੀਂ ਸਮੁੱਚੀ ਕਾਂਗਰਸ ਪਾਰਟੀ, ਸਾਡੇ ਜਿਹੜੇ ਇੱਥੋਂ ਦੇ ਇੰਚਾਰਜ ਹੈ punjab ਦੇ ਸ਼੍ਰੀ ਦਵਿੰਦਰ ਯਾਦਵ ਜੀ, ਉਹਨਾਂ ਦੀ ਹਦਾਇਤਾਂ ਅਨੁਸਾਰ ਤੇ ਆਪਣੇ ਰਾਜਾ ਵੜਿੰਗ ਜੀ ਸਾਡੇ ਪ੍ਰਧਾਨ ਨੇ, ਉਹਨਾਂ ਦਾ ਇੱਕ ਪ੍ਰੋਗਰਾਮ ਉਹਨਾਂ ਨੇ ਸਾਨੂੰ ਦਿੱਤਾ ਹੈ ਸਮੁੱਚੀ ਕਾਂਗਰਸ ਪਾਰਟੀ ਨੂੰ। ਤੇ ਅੱਜ ਅਸੀਂ ਪੂਰੇ punjab ਦੇ ਵਿੱਚ ਹੀ ਰੋਡ ਸ਼ੋਅ ਹੋ ਰਿਹਾ ਟਰੈਕਟਰਾਂ ਦਾ, ਜੋ ਕਿ ਕਿਸਾਨਾਂ ਦੇ ਹਮਾਇਤ ਦੇ ਵਿੱਚ, ਜਿਹੜੇ ਆਪਣੇ punjab ਦੇ ਕਿਸਾਨ, ਚਲੋ ਸਮੁੱਚੇ ਹਿੰਦੁਸਤਾਨ ਦੇ ਕਿਸਾਨ ਜਿਹੜਾ ਸੰਘਰਸ਼ ਕਰ ਰਹੇ ਨੇ, ਜੋ ਸੈਂਟਰ ਸਰਕਾਰ ਬੀਜੇਪੀ ਦੀਆਂ ਨੀਤੀਆਂ ਦੇ ਖਿਲਾਫ, ਜੋ ਚਾਹੇ ਉਹ ਕਿਸਾਨ ਨੇ ਚਾਹੇ ਕਿਸਾਨ ਜਥੇਬੰਦੀਆਂ ਨੇ, ਅੱਜ ਕਾਂਗਰਸ ਪਾਰਟੀ ਉਹਨਾਂ ਦੇ ਹੱਕ 'ਚ ਖੁੱਲ੍ਹ ਕੇ ਅਸੀਂ ਸੜਕਾਂ 'ਤੇ ਆ ਗਈ ਹੈ। ਚਾਹੇ ਉਹ ਕੈਂਡਲ ਆਪਾਂ ਮਾਰਚ ਕੀਤੇ, ਜਿਵੇਂ ਸਾਡੇ ਕਈ ਨੌਜਵਾਨ ਸ਼ਹੀਦ ਹੋ ਗਏ, ਸਾਡੇ ਇਲਾਕੇ ਦਾ ਹੀ ਮੁੰਡਾ ਸ਼ੁਭਕਰਨ ਸਿੰਘ, ਉਹ ਉਹਨਾਂ ਦੀਆਂ ਹਰਿਆਣਾ ਜਾਂ ਸੈਂਟਰ ਦੀਆਂ ਜਿਹੜੇ ਫੋਰਸਿਸ ਦੀ ਗੋਲੀ ਦਾ ਸ਼ਿਕਾਰ ਹੋਇਆ, ਤੇ ਹੋਰ ਵੀ ਨੌਜਵਾਨ ਉੱਥੇ ਸ਼ਹੀਦ ਹੋਏ ਨੇ, ਜ਼ਖਮੀ ਹੋਏ ਨੇ। ਤੇ ਅੱਜ ਅਸੀਂ ਉਹਨਾਂ ਨੂੰ ਇਹ ਜਿਹੜਾ ਹੈਗਾ ਰੋਡ ਸ਼ੋਅ ਸਮਰਪਿਤ ਹੈ। ਸਾਡੀ ਪਾਰਟੀ ਦਾ ਜਿਹੜਾ ਆਦੇਸ਼ ਹੋਇਆ ਉਹਨੂੰ ਮੰਨਦੇ ਹੋਏ ਅੱਜ ਸਾਡੇ ਵਿੱਚ ਵਿਸ਼ੇਸ਼ ਤੌਰ 'ਤੇ ਸਾਡੇ ਜੇਪੀ ਪਵਾਰ ਸਾਹਿਬ ਦਿੱਲੀ ਤੋਂ, ਇਹ ਸਾਡੇ ਇੱਥੋਂ ਦੇ ਇਲਾਕਾ ਲੋਕ ਸਭਾ ਬਠਿੰਡਾ ਦੇ ਮਾਨਸਾ ਦੇ ਅਬਜ਼ਰਵਰ ਤੇ ਕੋਆਰਡੀਨੇਟਰ ਨੇ, ਉਹ ਆਏ ਹੋਏ ਨੇ। ਨਾਲ ਉਹਨਾਂ ਦੇ ਕੁਲਜੀਤ ਸਿੰਘ ਜੀ ਤੇ ਚੰਦੇਲਾ ਸਾਹਿਬ ਦਿੱਲੀਓਂ ਵਿਸ਼ੇਸ਼ ਤੌਰ 'ਤੇ ਆਏ ਨੇ, ਉਹ ਵੀ ਇੱਥੇ ਜਿਹੜੀ ਇਸ ਜਿਹੜਾ ਪ੍ਰੋਗਰਾਮ ਹੈ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਨ ਲਈ ਆਏ ਨੇ, ਉਹਨਾਂ ਦੀ ਹਮਾਇਤ ਲਈ ਆਏ ਨੇ। ਸੋ ਅੱਜ ਅਸੀਂ ਇੱਕ ਹਲਕਾ sardulgarh ਦੇ ਇੱਕ ਬਲਾਕ ਝਨੀਰ ਦੇ ਵਿੱਚੋਂ ਹੀ ਕੋਈ ਬੜਾ ਮਤਲਬ 20 ਕੁ ਪਿੰਡਾਂ ਦਾ ਹੀ ਅਸੀਂ ਇਹ ਪ੍ਰੋਗਰਾਮ ਟਰੈਕਟਰ ਬੁਲਾਏ ਨੇ। 150 175 ਦੇ ਕਰੀਬ ਟਰੈਕਟਰ ਇੱਕ ਛੋਟੇ ਜਿਹੇ ਸੁਨੇਹੇ 'ਤੇ ਆ ਗਿਆ। ਤੇ ਜਿਹੜਾ ਆਪਾਂ ਗੱਲ ਕਰੀਏ ਆਉਂਦੇ ਸਮੇਂ ਦੇ ਵਿੱਚ ਅਸੀਂ ਵੱਡੇ ਇਕੱਠ ਵੀ ਕਰਾਂਗੇ। ਸੋ ਅਸੀਂ ਸਮੁੱਚੇ ਤੌਰ 'ਤੇ ਕਾਂਗਰਸ ਪਾਰਟੀ ਕਿਸਾਨਾਂ ਦੇ ਹੱਕ 'ਚ ਖੜ੍ਹੀ ਹੈ, ਕਿਸਾਨਾਂ ਦੇ ਹੱਕ 'ਚ ਖੜੂਗੀ। ਜੋ ਸਾਡੀਆਂ ਜਾਇਜ਼ ਮੰਗਾਂ ਨੇ, ਸੈਂਟਰ ਸਰਕਾਰ ਧੱਕਾ ਕਰ ਰਿਹਾ, ਉਹਦੇ ਵਿਰੋਧ ਦੇ ਵਿੱਚ ਚਾਹੇ ਸਾਨੂੰ ਸੜਕਾਂ 'ਤੇ ਆਉਣਾ ਪਵੇ, ਬਾਰਡਰਾਂ 'ਤੇ ਜਾਣਾ ਪਵੇ, ਦਿੱਲੀ ਜਾਣਾ ਪਵੇ, ਚਾਹੇ ਇਹ ਜਿਹੜੇ ਬੀਜੇਪੀ ਦੇ ਲੀਡਰਾਂ ਦੇ ਘਰ ਘੇਰਨੇ ਪੈਣਗੇ, ਅਸੀਂ ਘੇਰਾਂਗੇ। ਇੰਨਾ ਕਹਿੰਦਾ ਹੋਇਆ ਮੈਂ ਬੇਨਤੀ ਕਰੂੰਗਾ ਜਿਹੜੇ ਪਵਾਰ ਸਾਹਿਬ ਹੈ ਦਿੱਲੀਓਂ ਆਏ ਨੇ, ਇਹਨਾਂ ਦਾ ਤੁਸੀਂ।
ਬਿਲਕੁਲ ਬਿਲਕੁਲ, ਪਵਾਰ ਸਾਹਿਬ ਜੀ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਜੋ ਦਿੱਲੀਓਂ ਚੱਲ ਕੇ ਵਿਸ਼ੇਸ਼ ਤੌਰ ਤੇ ਆਏ ਨੇ ਇੱਥੇ ਟਰੈਕਟਰ ਮਾਰਚ ਦੇ ਵਿੱਚ ਸ਼ਾਮਲ ਹੋਣ ਵਾਸਤੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਕਿਸਾਨੀ ਸੰਘਰਸ਼ ਵਾਸਤੇ?
देखो, ऐसा है, जिस तरीके से किसानों की जो मांग है वो बिल्कुल ठीक है। ये हमारे राष्ट्रीय अध्यक्ष जो मल्लिकार्जुन खड़गे जी हैं, उन्होंने और जो यहाँ के प्रभारी हैं बड़े भाई आदरणीय देवेंद्र यादव जी जो इंचार्ज हैं punjab के, उन्होंने तमाम विधानसभा के और तमाम लोकसभा के जो इंचार्ज हैं उन सबको एक आदेश दिया कि आप किसानों के समर्थन में ट्रैक्टर रैली निकाली जाए, क्योंकि जो किसानों की मांग है बिल्कुल ठीक है, पर ये भाजपा सरकार की गुंडागर्दी है, ये मान नहीं रहे हैं, समझ नहीं रहे हैं। इस तरीके से बॉर्डर पे रोक दिया गया punjab के, हरियाणा के, जैसे पाकिस्तान या अमेरिका जा रहे हो। अरे हिंदुस्तान के नागरिक हैं, किसान हैं, जो किसान अन्नदाता होता है उसकी मांग को नहीं माना जा रहा है। तो तमाम कांग्रेस हिंदुस्तान की आज किसानों के साथ है, ये आदेश मान लिया गया है और हम इनके साथ हैं, इनकी मांग बिल्कुल जायज़ है, तो इसलिए हम इनके साथ हैं। और आने वाले दिनों में हम बहुत बड़ी रैली करेंगे अगर ये मांग नहीं मानी गई तो।
ਕੇਂਦਰ ਸਰਕਾਰ ਵੱਲੋਂ ਹਜੇ ਤੱਕ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਹਾਂ ਦਾ ਨਾਅਰਾ ਤੱਕ ਵੀ ਨਹੀਂ ਮਾਰਿਆ ਗਿਆ ਔਰ ਕਿਸਾਨਾਂ ਦੇ ਉੱਪਰ ਜਿਹੜਾ ਬਾਰਡਰਾਂ ਦੇ ਉੱਪਰ ਤਸ਼ੱਦਦ ਹੋ ਰਹੇ ਨੇ, ਇੱਕ ਆਪਾਂ ਕਹਿ ਸਕਦੇ ਹਾਂ ਵੀ ਇੰਡੀਆ punjab ਦਾ ਜਿਹੜਾ ਬਾਰਡਰ ਹੈ ਜਿਹੜਾ ਬਣਾ ਦਿੱਤਾ ਗਿਆ, ਉਸ ਬਾਰੇ ਕੀ ਕਹਿਣਾ ਚਾਹੋਗੇ?
आप बिल्कुल ठीक कह रहे हो, ये बॉर्डर इस तरीके से बना दिया। मैं पहले भी बता रहा था कि जैसे हमने पाकिस्तान जाना हो, अरे हिंदुस्तान है, लोकतंत्र देश है, लोकतंत्र तो ख़त्म कर दिया आपने। आप हमें हिंदू दिल्ली जाने क्यों नहीं दे रहे? मेरे किसान भाइयों को, किसान भाई जाके दिल्ली बताना चाहते हैं कि उनके साथ क्या अत्याचार हो रहा है, क्यों नहीं इंसाफ हो रहा, उनको कर्जा चढ़ता जा रहा है उनके ऊपर इतना ज़्यादा, एमएसपी क्यों नहीं हो रही है। किसानों की जो मांग है, इसलिए कांग्रेस पार्टी ने कहा बिल्कुल सही मांग है और हम इनके साथ हैं। और जो ये कर रही है भाजपा सरकार बहुत गलत कर रही है, इन्हें भुगतना पड़ेगा आने वाले टाइम में, लोकसभा में इनको औंधे मुँह गिरना पड़ेगा। जैसे नौजवान के ऊपर गोली चलाई है, किसान भाइयों के ऊपर गोली चला रहे हैं, ये गलत कर रहे हैं, ये बर्दाश्त नहीं किया जाएगा। तो हम इसलिए कांग्रेस के तमाम कार्यकर्ता छोटे से बड़ा तक किसान के साथ है।
ਬਿਲਕੁਲ ਜੀ, ਬਹੁਤ ਵਧੀਆ ਗੱਲ ਹੈ। ਪਵਾਰ ਸਾਹਿਬ ਨੇ ਔਰ ਬਿਕਰਮ ਜੀ ਮੋਫਰ ਜੀ ਨੇ ਬਹੁਤ ਵਧੀਆ ਗੱਲ ਹੈ ਜਿਹੜੀ ਕਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਅਸੀਂ ਜਿਹੜਾ ਖੜੇ ਹੋਏ ਹਾਂ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਸਾਨੂੰ ਜੋ ਵੀ ਸੰਘਰਸ਼ ਕਰਨਾ ਪਿਆ, ਜੋ ਵੀ ਰੈਲੀ ਕਰਨੀ ਪਈ, ਅਸੀਂ ਕਰਨ ਵਾਸਤੇ ਤਿਆਰ ਹਾਂ। ਤਾਂ ਇਸੇ ਨਾਲ ਹੀ ਆਪਾਂ ਕਿਸੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।